ਮੋਟਰ ਬਹਿ ਜਾ, ਸੋਡੇ ਕੰਡੇ ਬੀਜੇ ਆ ਇਹ।
ਸਾਡੇ ਕੰਡੇ ਅਸੀਂ ਤਾਂ 24-24 ਘੰਟੇ ਚਲਾਉਂਦੇ ਹੁੰਦੇ ਸੀ, ਤਾਂ ਬੰਦ ਹੀ ਨਹੀਂ ਕਰਦੇ ਹੁੰਦੇ ਸੀ, ਉਹ ਲਾਈਟ ਫੁੱਲ ਆਉਂਦੀ ਹੁੰਦੀ ਤੇ ਜੇ ਨਾ ਆਹ ਕੱਦੂ ਕਰਕੇ ਵਾਹਣ ਜਿਹਾ ਸਾਰਾ ਸੁਕਾ ਰੱਖਿਆ, ਤੇਲਾਂ ਛੱਡੀ ਪਿਆ ਵਾਹਣ। ਨਾਲੇ ਇਹਦਾ ਆਂਹਦਾ ਸੀ ਕੱਦੂ ਕਰੂੰਗਾ। ਬਈ ਇਹ ਫੱਕ ਪੱਟੀ ਜਾਂਦੇ ਆ, ਮੋਟਰ ਬੰਦ ਖੜੀ ਆ, ਉਹ ਪਿਆ ਮੌਜ ਨਾਲ ਮੰਜੇ ਤੇ, ਲਾਈਟ ਚੱਲੀ ਜਾਂਦੀ ਆ। ਗੱਲ ਕੀ ਹੈ ਵਿੱਚੋਂ? ਮੈਂ ਕਰਦਾ ਗੱਲ ਜਾ ਕੇ। ਆਹ ਚੱਲ ਪਹਿਲਾਂ ਤੇਰੀ ਪੁੱਛਦਾ ਮੈਂ ਵੀ ਤੂੰ ਲਾ ਦੇ, ਲਾਈਟ ਤਾਂ ਚੱਲੀ ਜਾਂਦਾ, ਮੋਟਰ ਬੰਦ ਖੜੀ ਆ। ਐ ਪਿਆ ਓਏ, ਆ ਮੋਟਰ ਬੰਦ ਕਰ ਰੱਖੀ ਆ।
ਮੋਟਰ ਬਹਿ ਜਾ, ਸੋਡੇ ਕੰਡੇ ਬੀਜੇ ਆ ਇਹ।
ਸਾਡੇ ਕੰਡੇ ਅਸੀਂ ਤਾਂ 24-24 ਘੰਟੇ ਚਲਾਉਂਦੇ ਹੁੰਦੇ ਸੀ, ਤਾਂ ਬੰਦ ਹੀ ਨਹੀਂ ਕਰਦੇ ਹੁੰਦੇ ਸੀ, ਉਹ ਲਾਈਟ ਫੁੱਲ ਆਉਂਦੀ ਹੁੰਦੀ ਤੇ ਜੇ ਨਾ ਝੋਨਾ ਲਾਉਣਾ ਹੋਵੇ ਤਾਂ ਵੀ ਵਾਹਣ ਠੰਡਾ ਕਰਨ ਦੇ ਮਾਰੇ ਛੱਡੀ ਦਾ ਸੀ, ਤਾਂ ਅਸੀਂ ਨਹੀਂ ਬੰਦ ਕਰਦੇ, ਤੂੰ ਆ ਝੋਨਾ ਲਾਉਣ ਵੇਲੇ ਬੰਦ ਕਰ ਰੱਖੀ ਹੈ।
ਪਹਿਲਾਂ ਤਾਂ ਲਾ ਕੇ ਤੁਸੀਂ ਟਾਂਗਰ ਨੂੰ ਅੱਗ ਧਰਤੀ ਦਾ ਫੂਕ ਦਿੰਦੇ ਸੀ ਕਾਲਜਾ, ਮੁੜ ਕੇ ਛੱਡ ਕੇ ਬਹਿ ਜਾਂਦੇ ਸੀ ਪਾਣੀ। ਪਹਿਲਾਂ ਤਾਂ ਤੁਸੀਂ ਲਾਏ ਖੂਹ।
ਅੱਛਾ।
ਖੂਹ ਲਾ ਕੇ ਤੁਸੀਂ ਪਾਣੀ ਕੱਢਿਆ ਫੀਡਰਾਂ ਨਾਲ। ਫੇਰ ਔਖੇ ਸੌਖੇ ਲੈ ਲਏ ਟਰੈਕਟਰ। ਉਦੋਂ ਬਾਅਦ ਲਵਾ ਲਈਆਂ ਤੁਸੀਂ, ਖੂਹ ਵੀ ਬੰਦ ਕਰਤੇ, ਸਮਰਸੀਬਲ।
ਅੱਛਾ।
ਸਮਰਸੀਬਲ ਲਾ ਕੇ ਛੱਡਤੀਆਂ ਖੁੱਲੀਆਂ।
ਤੇ ਫਿਰ ਤੁਹਾਨੂੰ ਸੌਖਾ ਹੀ ਕਰਿਆ ਸੀ, ਖੂਹ 'ਚ ਨਾ ਉਤਰਨਾ ਪਊ, ਤਾਂ ਹੀ ਤਾਂ ਲਾਂਦਾ ਸੀ।
ਸੌਖਾ ਤਾਂ ਕਰਿਆ, ਹੁਣ ਜਦੋਂ ਪਾਣੀ ਮਾੜਾ ਥੱਲੇ ਤੱਕ ਪਾ ਦਿਓ ਪੈਪ, ਪਾ ਦਿਓ ਪੈਪ, ਪਾ ਦਿਓ ਪੈਪ।
ਅੱਛਾ।
ਤੇ ਹੁਣ ਪਾਣੀ ਇਹ ਮੁੱਕਣ ਲੱਗ ਗਿਆ ਥੱਲਿਓਂ। ਹੁਣ ਉਹ ਮਾੜੀ ਮਾੜੀ ਚੱਲਦੀ ਐ ਬਸ, ਉਹ ਵੀ ਅੱਧਾ ਕੁ ਘੰਟੇ ਚੱਲੂ। ਹੁਣ ਤਾਂ ਕੱਲ ਨੂੰ ਚੱਲੂ ਇਹ, ਜੇ ਕੱਲ ਨੂੰ ਵੀ ਪਾਣੀ ਐ ਨਹੀਂ ਪਤਾ ਵੀ ਪੱਤਣ
ਨਹੀਂ, ਉਹ ਤਾਂ ਉਹਦਾ ਉਹ ਘਾਟਾ ਪਾਣੀ ਘਟ ਗਿਆ ਤਾਂ ਇੰਨਾ ਕੱਢਦੀ ਆ ਉਹ।
ਘਟ ਕੀ ਗਿਆ, ਰਹੀ ਅੱਧਾ ਘੰਟਾ ਰਹਿ ਗਿਆ ਉਹਦਾ ਚੱਲਣ ਦਾ, ਥੱਲਿਓਂ ਪਾਣੀ ਮੁੱਕ ਜਾਂਦਾ। ਹੁਣ ਐ ਨਹੀਂ ਪਤਾ ਵੀ ਕੱਲ੍ਹ
ਪਾਣੀ ਕਦੇ ਪਾਣੀ ਵੀ ਥੱਲੋਂ ਮੁੱਕਾ, ਮੈਂ ਤਾਂ ਪਹਿਲੀ ਵਾਰ ਸੁਣਿਆ ਥੋਥੋਂ ਵੀ ਥੱਲੋਂ ਪਾਣੀ ਮੁੱਕ ਜਾਂਦਾ।
ਤੇਰੇ ਸਾਹਮਣੇ ਹੀ ਐ।
ਅੱਛਾ, ਵੀ ਅੱਧੇ ਘੰਟੇ ਬੰਦ ਹੋ ਜਾਊ?
ਅੱਧੇ ਘੰਟੇ ਬਾਅਦ ਬੰਦ ਹੋ ਜੂ। ਹੁਣ ਐ ਨਹੀਂ ਪਤਾ ਵੀ ਕੱਲ ਨੂੰ ਚੱਲੇ ਕਿ ਨਾ ਚੱਲੇ।
ਅੱਛਾ।
ਪਾਣੀ ਥੱਲੇ ਇਕੱਠਾ ਹੋਊਗਾ ਤਾਂ ਚੱਲੂਗਾ ਤੇ ਨਹੀਂ ਖੜੀ ਐ।
ਵੀ ਹੁਣ ਰਾਤ ਨੂੰ ਇਕੱਠਾ ਹੋਊ ਇੱਥੇ?
ਹਾਂ।
ਥੱਲੇ।
ਤੇ ਹੋਰ ਹੁਣ?
ਉਦੋਂ ਬਾਅਦ ਚੱਲੂ।
ਉਦੋਂ ਬਾਅਦ ਚੱਲੂਗੀ।
ਅੱਛਾ ਯਾਰ, ਚਲੋ ਭਾਈ, ਫਿਰ ਤਾਂ ਅਸੀਂ ਗਲਤੀ ਕਰੀ ਹੈ।
ਕੁਛ ਕਹਿ ਲਾ ਹੁਣ ਤਾਂ, ਤੁਸੀਂ ਕਿਹੜਾ ਮੰਨਣਾ ਹੈ? ਹੁਣ ਕਹਿ ਦਿਓ ਨਾ ਹੁਣ ਮੰਨੋ।
ਚਲੋ ਭਾਈ, ਨਾ ਹੁਣ ਇਹਦਾ ਕੋਈ ਹੱਲ?
ਹੱਲ ਤਾਂ ਇਹੀ ਹੈ ਵੀ 26 ਝੋਨਾ ਲਾ ਲਿਆ ਕਰੀਏ, 27 ਲਾ ਲਿਆ ਕਰੀਏ।
ਅੱਛਾ।
ਜ਼ਿਆਦੇ ਵਧੀਆ, 2 ਮਹੀਨੇ ਪਾਣੀ ਦੀ ਬਚਤ ਹੈ। ਤੇ ਨਿਕਲਦਾ ਉਹੀ ਹੈ। ਨਾਲੇ ਤਾਂ ਪਹਿਲਾਂ ਇੱਥੇ ਹਿਵੜ ਹਿਵੜ ਕਰਦੇ ਤੁਰੇ ਫਿਰਦੇ ਆ, ਡੇਢ ਮਹੀਨਾ ਡਲਿਆਂ 'ਚ ਪੈਰ ਮਾਰਦੇ। ਤੇ ਨਾਲੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਜੁਲਾਈ ਦੇ ਵਿੱਚ, ਜ਼ਿਆਦੇ ਫਾਇਦਾ ਨਹੀਂ? ਜੇ ਤੁਹਾਨੂੰ ਕਹਿ ਦਿੰਦੇ ਆ ਨਾ ਤਾਂ ਤੁਸੀਂ ਮੰਨੋ, ਆਪਦੀ ਹਿੰਡ ਫੜ ਲੈਂਦੇ ਹੋ, ਬਸ ਉਸੇ ਜਿੱਦ ਤੇ ਚੱਲੀ ਜਾਂਦੇ ਹੋ।
ਚੱਲ ਫਿਰ ਹੁਣ ਤੁਸੀਂ ਭਾਈ ਆਪਦੇ ਹਿਸਾਬ ਨਾਲ ਲਾਓ, ਜਿਵੇਂ ਅਸੀਂ ਤਾਂ ਹੁਣ ਜਿਹੜਾ ਜਿੰਨਾ ਕੁ ਚਿਰ ਲਾਉਣਾ ਸੀ ਲਾ ਲਿਆ, ਆਪਦੇ ਹਿਸਾਬ ਨਾਲ ਚੱਲ ਪਓ ਫਿਰ ਤੁਸੀਂ, ਹੋਰ ਕੀ ਹੈ।